ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਤੁੰਗ ਵਾਲੀ ਮੰਡੀ, ਜੋ ਬੱਕਰੀਆਂ ਦੀ ਮਸ਼ਹੂਰ ਮੰਡੀ ਹੈ ਪੰਜਾਬ ਦੀ। ਉੱਥੇ ਵੱਖ-ਵੱਖ ਤਰ੍ਹਾਂ ਦੇ ਪਸ਼ੂ ਜਾਨਵਰ ਲੈ ਕੇ ਪਹੁੰਚਦੇ ਵੀਰ, ਬੱਕਰੀਆਂ, ਭੇਡਾਂ, ਮੁਰਗੇ, ਕੁੱਤੇ, ਕਬੂਤਰ, ਹੋਰ ਫੀਡ ਵਾਲੇ ਵੀ ਵੀਰ ਪਹੁੰਚਦੇ ਆ। ਆ ਬੱਕਰੀਆਂ ਦੇ ਲਈ ਬਾਈ ਜੀ ਨੀਰਾ, ਜਿਹਨੂੰ ਆਪਾਂ ਕਹਿੰਦੇ ਨੇ, ਲੈ ਕੇ ਆਏ ਆ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤੁਸੀਂ ਕੁਆਲਿਟੀ ਚੈੱਕ ਕਰ ਲਓ। ਆ ਗੱਡੀ ਭਰ ਕੇ ਲੈ ਕੇ ਆਏ ਆ ਬਾਈ। ਬਾਕੀ ਪੈਕਿੰਗ ਕਰਕੇ ਵੀ ਇਹਨਾਂ ਦਾ ਰੱਖਿਆ ਹੋਇਆ ਬੋਰੀਆਂ ਦੇ ਵਿੱਚ। ਕੋਈ ਵੀ ਬੱਕਰੀਆਂ ਵਾਲਾ ਵੀਰ ਘੋੜਿਆਂ ਲਈ, ਬੱਕਰੀਆਂ ਲਈ, ਊਠਾਂ ਲਈ ਲਿਜਾਣਾ ਚਾਹੁੰਦਾ ਹੋਵੇ ਤੇ ਇਹਨਾਂ ਨਾਲ ਸੰਪਰਕ ਕਰ ਸਕਦਾ ਆ। ਇਹਨਾਂ ਕੋਲੇ ਬਹੁਤ ਵਧੀਆ ਕੁਆਲਿਟੀ ਦਾ ਨੀਰਾ ਗਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਪਿੰਡ ਕਿਹੜਾ ਜੀ?
ਪਿੰਡ ਕਿਉਲ ਜੀ, ਕਾਲੇ ਵਾਲੀ ਕੋਲੇ ਜੀ।
ਕਾਲੇ ਵਾਲੀ ਮੰਡੀ, ਉਹ ਡੱਬ ਵਾਲੀ ਸਾਈਡ।
ਹਾਂਜੀ ਹਾਂਜੀ।
ਤੇ ਆਪਾਂ ਇਹ ਕਿੱਥੋਂ ਲੈ ਕੇ ਆਉਂਦੇ ਨੀਰਾ ਜੀ?
ਇਹ ਨੌਰ ਤੋਂ ਲਿਆਉਂਦੇ ਜੀ।
ਨੌਰ ਹਰਿਆਣੇ ਦਾ, ਰਾਜਸਥਾਨ ਚੋਂ।
ਰਾਜਸਥਾਨ ਚੋਂ ਜੀ।
ਇਹ ਕਿਹੜੀਆਂ ਕਿਹੜੀਆਂ ਮੰਡੀਆਂ ਦੇ ਵਿੱਚ ਸਪਲਾਈ ਜਾਂ ਕਰਦੇ ਆ ਤੁਸੀਂ?
ਅਸੀਂ ਇੱਥੇ ਉਹਨਾਂ ਜੀ ਤੁੰਗ ਵਾਲੀ, ਭਾਗੀ ਬਾਂਦਰ ਜੀ, ਬਸ ਦੋ ਤਿੰਨ ਮੰਡੀਆਂ ਹੋ ਰਹੀਆਂ, ਸੂਰੇ ਵਾਲੇ ਜੀ।
ਹਾਂਜੀ, ਹਾਂਜੀ, ਸੂਰੇ ਵਾਲਾ ਮੁਕਤਸਰ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕੀ ਰੇਟ ਆ ਜੀ, ਕਿਵੇਂ ਇਹਦੀ ਕੁਆਲਿਟੀ? ਪਹਿਲਾਂ ਕੁਆਲਿਟੀ ਬਾਰੇ ਦੱਸੋ ਜੀ ਕਿਵੇਂ।
ਕੁਆਲਿਟੀ ਬਹੁਤ ਵਧੀਆ ਜੀ, ਦਸ ਨੰਬਰ ਨੀਰਾ ਜੀ, ਦਸ ਨੰਬਰ ਨੀਰਾ ਜੀ, ਵਧੀਆ ਕੁਆਲਿਟੀ ਹੈ।
ਬਹੁਤ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਆਪਣਾ ਕੰਟੈਕਟ ਨੰਬਰ
ਛਿਆਸੀ ਅੱਠ ਸੌ ਨੱਬੇ ਜੀ, ਇਕੱਤੀ ਹਜ਼ਾਰ ਪਚਾਨਵੇਂ ਜੀ।
ਦੁਬਾਰੇ ਫੇਰ ਦੱਸ ਦਿਓ।
ਛਿਆਸੀ ਅੱਠ ਸੌ ਨੱਬੇ ਜੀ, ਇਕੱਤੀ ਹਜ਼ਾਰ ਪਚਾਨਵੇਂ ਜੀ।
ਇਹਦਾ ਰੇਟ ਕਿੰਨਾ ਜੀ
ਇਹਦਾ ਰੇਟ ਪੰਦਰਾਂ ਸੌ ਹੈ ਜੀ ਹੁਣ।
ਕੁਆਂਟਲ ਦਾ?
ਹਾਂਜੀ।
ਤੇ ਜੇ ਕਿਸੇ ਵੀਰ ਨੇ ਵੱਧ ਮੰਗਾਉਣਾ ਹੋ ਜਾਂ ਉੱਥੇ ਸ- ਸਪਲਾਈ ਪਹੁੰਚ ਕਰ ਸਕਦੇ ਆ?
ਪਹੁੰਚ ਕਰ ਸਕਦੇ ਹਾਂ ਜੀ।
ਉਹਦੇ ਪਹੁੰਚ ਦੇ ਪੈਸੇ ਅਲੱਗ ਹੋਣਗੇ?
ਉਹ ਪਹੁੰਚ ਦੇ ਅੱਡ ਹੋਣਗੇ ਜੀ ਪਏ।
ਠੀਕ ਆ ਜੀ। ਤੇ ਜੇ ਵੱਧ ਮੰਗਾਉਣਾ ਹੋਵੇ ਉਹਦਾ ਕੋਈ ਰੇਟ ਦਾ?
ਉਹਦਾ ਰੇਟ ਤੁਹਾਡਾ ਜੀ, ਜਿਵੇਂ ਗਾਂਹ ਮੰਨ ਕੇ ਯਾਰ ਵਧੀ ਜਾਂਦਾ ਜੀ।
ਸੱਤ ਜੀ। ਆਪਣਾ ਨਾਮ, ਸ਼ੁਭ ਨਾਮ?
ਨਾਮ ਕੁਲਵਿੰਦਰ ਸਿੰਘ ਜੀ।
ਹਾਂਜੀ ਦੋਸਤੋ, ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ, ਕੰਟੈਕਟ ਨੰਬਰ ਦੇਤਾ। ਨੀਰਾ ਬਹੁਤ ਵਧੀਆ ਗਾ। ਜੇ ਕੋਈ ਵੀ ਬੱਕਰੀਆਂ ਵਾਲਾ ਵੀਰ ਖਰੀਦਣਾ ਚਾਹੁੰਦਾ ਤਾਂ ਇਹਨਾਂ ਨੇ ਸੰਪਰਕ ਨੰਬਰ ਦੇਤਾ, ਉਹਨਾਂ ਨਾਲ ਗੱਲਬਾਤ ਕਰ ਸਕਦੇ ਆ। ਹਾਂਜੀ, ਇੱਕ ਵੀਰ ਨਾਲ ਹੋਰ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਇਹ ਨੀਰਾ ਤੁਸੀਂ ਕਿੱਥੋਂ ਲੈ ਕੇ ਆਉਂਦੇ ਜੀ?
ਬਾਈ ਬੀਕਾਨੇਰ ਕੋਲ ਤਾਰਾ ਨਗਰ ਵਾਲੇ ਤੋਂ ਲਿਆਉਂਦੇ ਹਾਂ।
ਅੱਛਾ ਜੀ। ਇਹ ਇਕੱਲਾ ਮੂੰਗਫਲੀ ਦਾ ਹੁੰਦਾ ਕਿ ਹੋਰ ਵੀ ਹੁੰਦਾ ਜੀ ਆਪਣੇ?
ਮੂੰਗਫਲੀ ਦਾ ਹੀ ਹੈ ਜੀ।
ਇਹਦੀ ਕੁਆਲਿਟੀ ਬਾਰੇ ਦੱਸੋ ਜੀ ਸਾਨੂੰ, ਕਿਵੇਂ ਵੀ ਕੀ ਵਧੀਆ ਹੈਗਾ, ਕਿਸ ਤਰ੍ਹਾਂ?
ਕੁਆਲਿਟੀ ਦਾ ਤਾਂ ਦੇਖੋ ਬਾਈ ਜੀ, ਨੀਰਾ ਦਸ ਨੰਬਰ ਜਿਵੇਂ ਥੋੜ੍ਹਾ ਜਿਹਾ ਬਰੀਕ ਹੁੰਦਾ ਗਾ ਬੱਕਰੀਆਂ ਇੱਥੇ, ਘੋੜੀਆਂ ਇੱਥੇ ਸੈਂਤੀ ਨੰਬਰ ਆਉਂਦਾ ਮੋਟਾ ਨੀਰਾ।
ਹਾਂਜੀ। ਅੱਛਾ, ਅਲੱਗ-ਅਲੱਗ ਨੰਬਰ ਹੁੰਦੇ ਇਹਨਾਂ ਦੇ।
ਅਲੱਗ ਅਲੱਗ ਹੁੰਦੇ ਆ ਬਾਈ ਜੀ।
ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ, ਤੁਹਾਡਾ ਕੰਟੈਕਟ ਨੰਬਰ
ਤਰੇਹਠ ਸੱਤ ਸੌ ਅਠਾਹਠ ਪਚੱਤਰ ਛੇ ਸੌ ਤੇਈ।
ਦੁਬਾਰੇ ਫਿਰ ਦੱਸੋ।
ਤਰੇਹਠ ਸੱਤ ਸੌ ਅੜਸਠ ਪਚੱਤਰ ਛੇ ਸੌ ਤੇਈ।
ਨਾਮ ਜੀ ਆਪਣਾ?
ਸੁਖਵੰਤ ਸਿੰਘ।
ਇਹਦਾ ਪ੍ਰਾਈਜ਼ ਕਿੰਨਾ, ਰੇਟ ਕੀ ਹੈ ਜੀ?
ਇਸ ਟਾਈਮ 'ਤੇ ਬਾਈ ਜੀ ਪੰਦਰਾਂ ਸੌ ਰੁਪਈਆ ਚੱਲ ਰਿਹਾ।
ਅੱਛਾ
ਜਦੋਂ ਨਿਕਲਦਾ ਉਦੋਂ ਸਸਤਾ ਹੁੰਦਾ, ਅੱਠ ਨੌ ਸੌ ਰੁਪਇਆ।
ਅੱਛਾ ਅੱਛਾ
ਹੁਣ ਆਫ ਸੀਜ਼ਨ ਹੋਣ ਦੇ ਕਰਕੇ ਵਪਾਰੀਆਂ ਕੋਲ ਸਟਾਕ 'ਚ ਮਾਲ ਪਿਆ, ਸਟਾਕ 'ਚੋਂ ਲੈ ਕੇ ਆ ਰਹੇ ਹਾਂ।
ਸਟਾਕ ਚੋਂ ਲੈ ਕੇ ਆ ਰਹੇ।
ਹਾਂਜੀ
ਤੇ ਜੇ ਕਿਸੇ ਵੀਰ ਨੇ ਪਹੁੰਚ ਕਰਾਉਣੀ ਹੋਵੇ, ਉੱਥੇ ਪਹੁੰਚ ਕਰ ਸਕਦੇ ਆ?
ਹਾਂਜੀ।
ਹਾਂਜੀ ਦੋਸਤੋ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਨੀਰੇ ਦੀ ਕੁਆਲਿਟੀ ਬਹੁਤ ਵਧੀਆ ਦੱਸਦੇ ਆ। ਰੇਟ ਇਹਨਾਂ ਦਾ ਪੰਦਰਾਂ ਸੌ ਆ। ਤੇ ਜੇ ਕਿਸੇ ਨੇ ਵੱਧ ਲੈਣਾ, ਕੋਈ ਵੱਧ ਦਾ ਚਾਹਵਾਨ ਹੁੰਦਾ ਉਹੋ ਜਿਹਾ ਰੇਟ ਦਾ,
ਉਹ ਹੋ ਜਾਂਦਾ ਬਾਈ ਰੇਟ ਤਾਂ ਥੋੜ੍ਹਾ ਬਹੁਤਾ ਇਹਨਾਂ ਦਾ।
ਹਾਂਜੀ, ਮਾਣ ਤਾਣ ਹੋ ਸਕਦਾ ਗਾ। ਤੇ ਇਹਨਾਂ ਦਾ ਸੰਪਰਕ ਨੰਬਰ ਦਿੱਤਾ, ਕੰਟੈਕਟ ਕਰ ਸਕਦੇ ਹੋ। ਧੰਨਵਾਦ ਬਾਈ ਜੀ ਜਾਣਕਾਰੀ ਦੇਣ ਲਈ।
ਠੀਕ ਹੈ ਬਾਈ।